ਗੱਲ ਕਰਾਂਗੇ ਪੀ ਟ੍ਰਿਪਲ ਐਸ ਬੀ ਵੱਲੋਂ ਕੁਝ ਅਸਾਮੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ, ਇਹ ਨਵੀਆਂ ਅਸਾਮੀਆਂ ਹੈਗੀਆਂ ਬਿਲਕੁਲ। ਇਹਨਾਂ ਅਸਾਮੀਆਂ ਦੀ ਜੇਕਰ ਗੱਲ ਕੀਤੀ, ਸਭ ਤੋਂ ਪਹਿਲਾਂ ਇਹਦੇ ਮਹੱਤਵਪੂਰਨ ਮਿਤੀਆਂ ਜਿਹੜੀਆਂ ਆ ਚੁੱਕੀਆਂ ਨੇ ਕਿ ਆਨਲਾਈਨ ਅਪਲਾਈ ਸ਼ੁਰੂ ਹੋਏਗਾ ਤੇਈ ਬਾਰਾਂ ਦੋ ਹਜ਼ਾਰ ਤੇਈ ਤੋਂ, ਭਾਵ ਹੋ ਚੁੱਕਿਆ, ਅੱਜ ਪੱਚੀ ਤਰੀਕ ਹੈਗੀ ਆ। ਤੇ ਉਸ ਤੋਂ ਬਾਅਦ ਕਹਿੰਦੇ ਆਨਲਾਈਨ ਸਬਮਿਟ ਜਿਹੜੀ ਆਖਰੀ ਮਿਤੀ ਹੋਊਗੀ ਇਕੱਤੀ ਬਾਰਾਂ। ਦਿਨ ਬਹੁਤ ਘੱਟ ਦਿੱਤੇ ਗਏ ਇਸ ਵਾਸਤੇ, ਤਾਂ ਤੁਸੀਂ ਜਲਦੀ ਅਪਲਾਈ ਕਰੋ, ਪੰਜ ਦਿਨ ਤੁਹਾਡੇ ਕੋਲੇ ਬਾਕੀ ਹੈਗੇ ਇਹ ਅਸਾਮੀਆਂ ਵਾਸਤੇ। ਬਹੁਤ ਸਾਰਿਆਂ ਨੂੰ ਪਹਿਲਾਂ ਪਤਾ ਹੋਊ, ਜਿਹਨਾਂ ਨੂੰ ਨਹੀਂ ਪਤਾ ਉਹਨਾਂ ਤੇ ਕਿ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤੇ ਅਸਾਮੀਆਂ ਕੀ ਨੇ ਉਹ ਵੀ ਦੇਖ ਲੈਂਦੇ ਆ। ਪਹਿਲਾਂ ਇੱਥੇ ਲਿਖਿਆ ਹੋਇਆ, ਚਲੋ ਇਹ ਜ਼ਿਆਦਾ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ। ਅਸਾਮੀਆਂ ਕੈਟਾਗਰੀ ਵਾਈਜ਼ ਜਿਹੜੀਆਂ ਵਰਗੀਕਰਨ ਕੀਤਾ ਗਿਆ ਤੁਸੀਂ ਦੇਖ ਸਕਦੇ ਹੋ। ਜਿਹੜੀ ਪਹਿਲੀ ਅਸਾਮੀ ਹੈਗੀ ਹੈ ਡਾਇਰੈਕਟੋਰੇਟ ਸ਼ਹਿਰੀ ਹਵਾਬਾਜ਼ੀ ਪੰਜਾਬ ਡਿਪਾਰਟਮੈਂਟ ਦੀ ਜਿਹੜੀ ਅਸਾਮੀ ਹੈਗੀ ਹੈ ਤੁਸੀਂ ਦੇਖ ਸਕਦੇ ਹੋ, ਇੱਕ ਹੀ ਅਸਾਮੀ ਹੈਗੀ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਅਸਾਮੀ ਦਾ ਨਾਮ ਹੈਗਾ ਜ਼ਿਲ੍ਹਾ ਖਜ਼ਾਨਚੀ ਹੈਗੀ ਹੈ। ਇਹ ਅਸਾਮੀ ਇਹ ਤਕਨੀਕੀ ਸਹਾਇਕ ਦੀ ਅਸਾਮੀ ਹੈ ਜਿਹੜੀ ਉੱਪਰਲੀ ਹੈ, ਠੀਕ ਹੈ। ਤੇ ਨੀਚੇ ਜ਼ਿਲ੍ਹਾ ਖਜ਼ਾਨਚੀ ਦੀ ਅਸਾਮੀ ਹੈ, ਇੱਕ ਹੀ ਅਸਾਮੀ ਹੈਗੀ। ਇਹ ਅਸਾਮੀ ਜਿਹੜੀ ਹੈ ਡਾਇਰੈਕਟੋਰੇਟ ਖਜ਼ਾਨਾ ਅਤੇ ਲੇਖਾ ਵਿਭਾਗ ਪੰਜਾਬ ਦੇ ਵਿੱਚ ਹੈਗੀ ਆ। ਉਸ ਤੋਂ ਬਾਅਦ ਜਿਹੜੀਆਂ ਫਿਰ ਖੋਜ ਸਹਾਇਕ ਗ੍ਰੇਡ ਏ ਦੀਆਂ ਅੱਠ ਅਸਾਮੀਆਂ ਹੈਗੀਆਂ, ਜਲ ਸਰੋਤ ਵਿਭਾਗ ਪੰਜਾਬ ਦੇ ਵਿੱਚ ਹੈਗੀਆਂ। ਵੱਖ ਵੱਖ ਕੈਟਾਗਰੀ ਵਾਈਜ਼ ਇਹ ਵੰਡ ਕੀਤੀ ਗਈ ਇਹਨਾਂ ਅਸਾਮੀਆਂ ਦੀ। ਉਸ ਤੋਂ ਬਾਅਦ ਨੈਕਸਟ, ਹਾਂ, ਇਹ ਅਸਾਮੀਆਂ ਦੇ ਵਾਸਤੇ ਜਿਹੜਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ, ਬਿਲਕੁਲ ਇਹ ਅਫੀਸ਼ੀਅਲ ਨੋਟੀਫਿਕੇਸ਼ਨ ਹੈਗਾ। ਬਾਕੀ ਇਹਨਾਂ ਗੱਲਾਂ ਦੀ ਜਿਹੜੀ ਮੇਨ ਚੀਜ਼ ਹੈਗੀ ਆ, ਕੈਟਾਗਰੀ ਲਿਖੀ ਹੈਗੀ ਹੈ। ਕੈਟਾਗਰੀ ਤੋਂ ਇਲਾਵਾ ਵੀ ਕੋਡ ਹੁੰਦੇ ਆ ਕੈਟਾਗਰੀ ਦੇ, ਤਨਖਾਹ ਇਹਨਾਂ ਲਿਖੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਸੈਵਨਥ ਪੇ ਦੇ ਅਨੁਸਾਰ ਜਿਹੜੀ ਤਨਖਾਹ ਤੁਹਾਨੂੰ ਮਿਲੂਗੀ ਪੈਂਤੀ ਹਜ਼ਾਰ ਚਾਰ ਸੌ ਲੈਵਲ ਸਿਕਸ ਦੇ ਅਨੁਸਾਰ, ਠੀਕ ਹੈ। ਸੋ ਇਹਨਾਂ ਅਸਾਮੀਆਂ ਦੇ ਵਿੱਚ ਵੱਖ-ਵੱਖ ਤਨਖਾਹ ਰੱਖੀ ਗਈ ਹੈ, ਦੇਖੋ ਸਾਰਿਆਂ 'ਚ ਪੈਂਤੀ ਹਜ਼ਾਰ ਚਾਰ ਸੌ ਹੀ ਹੈ ਲਗਭਗ। ਉਸ ਤੋਂ ਬਾਅਦ ਵਿੱਦਿਅਕ ਯੋਗਤਾ ਕੀ ਹੈਗੀ ਹੈ? ਜਿਵੇਂ ਤਕਨੀਕੀ ਸਹਾਇਕ ਦੀ ਅਸਾਮੀ, ਉਹਦੇ ਵਾਸਤੇ ਪਲੱਸ ਟੂ, ਠੀਕ ਹੈ, ਨਾਲ ਜਿਹੜਾ ਕੁਛ ਹੋਰ ਚੀਜ਼ਾਂ ਹਦਾਇਤਾਂ ਹੈਗੀਆਂ ਤਾਂ ਉਹ ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਜ਼ਿਲ੍ਹਾ ਖਜ਼ਾਨਚੀ ਦੀ ਅਸਾਮੀ ਹੈ, ਉਹਦੇ ਵਾਸਤੇ ਗ੍ਰੈਜੂਏਸ਼ਨ ਹੈਗੀ ਆ, ਠੀਕ ਹੈ। ਜਿਹੜਾ ਖੋਜ ਸਹਾਇਕ ਗ੍ਰੇਡ ਏ ਵਾਲੀ ਪੋਸਟ ਹੈਗੀ ਆ, ਇਹ ਤੁਹਾਡੀ ਮਾਸਟਰ ਡਿਗਰੀ ਇਨ ਸਾਇੰਸ ਦੇ ਵਿੱਚ ਹੋਣੀ ਚਾਹੀਦੀ ਹੈ ਸਟਰੀਮ ਦੇ ਵਿੱਚ, ਤਾਂ ਤੁਸੀਂ ਇਹ ਪੋਸਟ ਅਪਲਾਈ ਕਰ ਸਕਦੇ ਹੋ। ਚਲੋ, ਸੋ ਉਮਰ ਸੀਮਾ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ ਅਠਾਰਾਂ ਤੋਂ ਸੈਂਤੀ ਸਾਲ ਹੁੰਦੀ ਆ ਹਰ ਇੱਕ ਦੇ ਵਿੱਚ ਹੀ, ਬਟ ਜਿਹੜੀ ਏਜ ਰਿਲੈਕਸੇਸ਼ਨ ਉਹ ਕੈਟਾਗਰੀ ਵਾਈਜ਼ ਉੱਪਰ ਪੰਜ ਸਾਲ ਦਾ ਦਿੱਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਬਿਆਲੀ ਸਾਲ ਤੱਕ ਹੈਗੀ ਐਸ ਸੀ ਬੀ ਸੀ ਵਾਸਤੇ, ਠੀਕ ਹੈ। ਬਾਕੀ ਹੋਰ ਜਿਹੜੇ ਕੋਟੇ ਹੁੰਦੇ ਆ ਉਹਨਾਂ ਵਾਸਤੇ ਵੀ ਏਜ ਰਿਲੈਕਸੇਸ਼ਨ ਹੁੰਦਾ। ਤੇ ਇਸ ਦੇ ਵਿੱਚ ਕੋਈ ਹੋਰ ਖਾਸ ਚੀਜ਼ ਨਹੀਂ ਹੈਗੀ। ਤੇ ਲਾਸਟ ਜਿਹੜੀ ਚੀਜ਼ ਹੈ ਫੀਸ ਹੁੰਦੀ ਹੈ। ਫੀਸ ਕਿੰਨੀ ਹੈਗੀ? ਆਨਲਾਈਨ ਹੀ ਅਪਲਾਈ ਹੋਗੀ, ਠੀਕ ਆ। ਜਨਰਲ ਤੇ ਜਿਹੜੇ ਸੁਤੰਤਰਤਾ ਸੰਗਰਾਮੀ ਜਾਂ ਖਿਡਾਰੀ ਉਹਨਾਂ ਲਈ ਇੱਕ ਹਜ਼ਾਰ ਰੁਪਏ ਫੀਸ ਹੋਗੀ, ਐਸ ਸੀ ਬੀ ਸੀ ਲਈ ਫੀਸ ਦੋ ਸੌ ਪੰਜਾਹ ਹੋਏਗੀ, ਸਾਬਕਾ ਫੌਜੀਆਂ ਲਈ ਜਿਹੜੀ ਫੀਸ ਦੋ ਸੌ ਰੁਪਏ ਹੋਏਗੀ। ਤੇ ਇਹਨਾਂ ਅਸਾਮੀਆਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਚੋਣ ਦਾ ਢੰਗ ਕੀ ਹੋਊਗਾ, ਕਿਵੇਂ ਪੇਪਰ ਹੋਊਗਾ ਤੁਹਾਡਾ? ਇਹਦੇ ਵਿੱਚ ਮਲਟੀ ਚੁਆਇਸ ਐਮ ਸੀ ਕੁਐਸਚਨ ਵਾਲਾ ਪੇਪਰ ਹੋਊਗਾ ਤੇ ਉਸ ਪੇਪਰ ਦੇ ਆਧਾਰ ਤੇ ਮੈਰਿਟ ਬਣੂਗੀ, ਮੈਰਿਟ ਦੇ ਆਧਾਰ ਤੇ ਤੁਹਾਨੂੰ ਭਰਤੀ ਕੀਤਾ ਜਾਏਗਾ, ਠੀਕ ਹੈ ਜੀ। ਸੋ ਇਹ ਜਾਣਕਾਰੀ ਸੀ, ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ। ਇਸ ਤਰ੍ਹਾਂ ਦੀ ਜਾਣਕਾਰੀ ਆਪਣੇ ਚੈਨਲ ਉੱਪਰ ਮਿਲਦੀ ਰਹਿੰਦੀ ਹੈ। ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ 'ਚ।